ਚਾਹ ਚੂਹ ਤਾਂ ਪਿਆ ਦੇ, ਤੜਕੇ ਦਾ ਬਿਠਾਈ ਬੈਠਾ ਇੱਥੇ।
ਅੱਛਾ, ਕਿ ਚਾਹ ਪੀਣੀ ਹੈ? ਬੈਠ ਫਿਰ ਇੱਥੇ।
ਦੇਖ ਲੈ ਯਾਰ, ਨਹੀਂ ਮੈਂ ਲਿਆਉਣਾ ਭਾਈ ਹੋਟਲ ਤੋਂ, ਹੋਰ ਕੀ ਹੈ।
ਓਏ ਯਾਰ, ਤੂੰ ਮੇਰੇ ਹੁੰਦੇ ਹੋਟਲ ਤੋਂ ਚਾਹ ਲਏਗਾ? ਤੂੰ ਬੈਠ ਇੱਥੇ ਪੰਜ ਮਿੰਟ, ਮੈਂ ਹੁਣੀ ਆਇਆ।
ਚੰਗਾ ਜਿਹਾ ਲੈ ਗਿਆ, ਲੈ ਗਿਆ।
ਲੈ ਬਾਈ।
ਹੁਣ ਕੋਈ ਚਾਹ ਲੈ, ਹੁਣ ਕੁਛ ਖਾਣ ਨੂੰ ਵੀ ਲਿਆਉਂਦਾ ਕਿ ਮੈਂ ਜਾਵਾਂ ਹੋਟਲ ਤੇ?
ਉਹ ਹੋਟਲ ਦਾ ਨਾਂ ਨਾ ਲਿਆ ਕਰ ਮੇਰੇ ਹੁੰਦੇ ਆ ਕੇ। ਲਿਆਉਣਾ ਖਾਣ, ਬੈਠ ਇੱਥੇ, ਮਿੰਟ ਅੱਧੇ ਹੀ ਰੁਕ ਜਾ।
ਲਿਆ ਫਿਰ ਦੇਖਦੇ ਆ ਕਿਹੜੀ ਤੂੰ ਇਹੋ ਜਿਹੀ ਕਿਹੜੀ ਚੀਜ਼ ਖਵਾਏਂਗਾ।
ਬਈ ਯਾਰ, ਟੇਸਟੀ ਤਾਂ ਬਹੁਤ ਆ, ਚਾਹ ਚ ਡੁਬੋਇਆ। ਹੂੰ।
ਸੂਰਜ ਆਪ ਹੀ ਖਾਣ ਮਰ ਗਿਆ, ਮੈਨੂੰ ਵੀ ਦੇ ਦੇ ਕੁਛ।
ਤੂੰ ਐ ਆਖਿਆ ਸੀ ਬਈ ਖਾਣ ਨੂੰ ਹੈਗਾ, ਮੈਂ ਕਿਹਾ ਹੈਗਾ।